ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰ ਜਥੇਦਾਰ ਕੁਲਦੀਪ ਸਿੰਘ ਗੜਗੱਜ ਭਾਈ ਸਤਵੰਤ ਸਿੰਘ ਦੇ ਗ੍ਰੈਪੈਂਡ ਅਗਵਾਨ ਪਹੁੰਚੇ ਜਿੱਥੇ ਉਹਨਾਂ ਭਾਈ ਸਤਵੰਤ ਸਿੰਘ ਅਗਵਾਨ ਦੇ ਪਰਿਵਾਰਿਕ ਮੈਂਬਰਾਂ ਨਾਲ ਮੁਲਾਕਾਤ ਕੀਤੀ ਅਤੇ ਪੰਥਕ ਵਿਚਾਰਾਂ ਸਾਂਝੀਆਂ ਕੀਤੀਆਂ ਇਸ ਮੌਕੇ ਬਾਤਾ ਪਿਆਰ ਕੌਰ ਅਤੇ ਗੁਰਦੁਆਰਾ ਯਾਦਗਾਰੀ ਸ਼ਹੀਦਾਂ ਦੇ ਮੁੱਖ ਸੇਵਾਦਾਰ ਭਾਈ ਸੁਖਵਿੰਦਰ ਸਿੰਘ ਅਗਵਾਨ ਵੱਲੋਂ ਜਤੇਦਾਰ ਗੜ ਕਾਜ ਦਾ ਦਸਤਾਰ ਅਤੇ ਸਿਰ ਪਾਉ ਨਾਲ ਸਨਮਾਨ ਕੀਤਾ ਗਿਆ ਛੋਟਾ ਸਤਿ ਆਕਾਰ ਹੈ ਇੱਕ ਸ਼ੇਰ ਗੱਲ ਪੁੱਛੀ ਉਹ ਕਿ ਅਲਮੇ ਤੇ ਤੁਹਾਡਾ ਕੈਦ ਤੇ ਜੇ ਰਦੀਜਾ ਕਾਣ ਨਾ ਕੀ ਤੇ ਧਰਮ ਦੇ ਲਈ ਜੇ ਸੇਰ ਦੇਣਾ ਪੈਂਦਾ ਤੇ ਦੇ ਦਿਓ ਪਰ ਮਥਾਗੀ ਨਾ ਕਰੋ ਤੇ ਪਾਤਸ਼ਾਹ ਦੇ ਜੀਨਾਮ ਮਾਰਕ ਬਚਨਾਂ ਨੂੰ ਜਿਹੜੇ ਸਾਡੇ ਸ਼ਹੀਦ ਪਰਿਵਾਰ ਦਾ ਖਾਸ ਕਰਕੇ ਜਦੋਂ ਜੂਨ 84 ਦੇ ਵਿੱਚ ਤਾਕੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਾਇਆ ਗਿਆ। ਔਰ ਉਹਦੇ ਤੋਂ ਬਾਅਦ ਭਾਈ ਸਤਵੰਤ ਸਿੰਘ, ਭਾਈ ਬੀਅੰਤ ਸਿੰਘ ਤੇ ਭਾਈ ਕੇਰ ਸਿੰਘ ਹੁਣਾਂ ਨੇ ਜਿਹੜੇ ਜ਼ੁਲਮ ਕੀਤਾ ਸੀ ਕਿ ਸਾਡਾ ਤੱਕ ਢਾਇਆ ਸੀ ਉਹਨਾਂ ਨੂੰ ਉਹਦੇ ਕੀਤੇ ਪਾਪਾਂ ਦੀ ਸਜ਼ਾ ਦਿੱਤੀ। ਤੋਂ ਮੇਰੇ ਕਹਿਣ ਤੋਂ ਮਰਾਦਾ ਕਿ ਭਾਈ ਸਤਵੰਤ ਸਿੰਘ ਹੁਣੀ ਜਿਹੜੇ ਆਪਾਂ ਸਭ ਜਾਣਦੇ ਆਂ ਕਿ ਚੜ੍ਹਦੀ ਜਵਾਨੀ 'ਚ ਉਹਨਾਂ ਨੇ ਹੱਸ ਕੇ ਅੰਸ ਦੀ ਜਾਨ ਸੱਚੀਆ ਸ਼ਹੀਦ ਪਰਿਵਾਰ ਕੌਮ ਦਾ ਸਰਮਾਇਆ ਵਾ। ਸ਼ਹੀਦ ਪਰਿਵਾਰ ਕੌਮ ਦਾ ਘਹਿਣਾ ਵਾ ਤੇ ਅੱਜ ਕੱਥੀ ਨਹੀਂ ਪੀ ਇਹ ਸਾਡੇ ਸਿਰ ਦਾ ਤਾਜ ਆ ਇਹਨਾਂ ਪਰਿਵਾਰਾਂ ਦੇ ਵੇਖੋ ਜਿਹੜੇ ਸ਼ਹੀਦ ਦਾ ਉਹਨਾਂ ਨੇ ਕੋਈ ਨਿੱਜੀ ਦੀ ਲੜਾਈ ਨਹੀਂ ਲੜੀ ਉਹਨਾਂ ਨੇ ਕੌਮ ਦੀ ਲੜਾਈ ਲੜੀ ਆ ਪੰਥ ਦੀ ਲੜਾਈ ਲੜੀ ਆ ਤੇ ਮੈਂ ਇਹ ਸਮਝਦਾ ਵਾਂ ਕਿ ਰਹਿੰਦੀ ਦੁਨੀਆ ਤੱਕ ਜਿਵੇਂ ਗੁਰੂ ਨਾਨਕ ਪਾਤਸ਼ਾਹ ਨੇ ਆਖਿਆ ਨਾ ਕਿ ਦੀਦੀਆਂ ਨੂੰ ਤੁਸੀਂ ਮੁੱਖ ਤੋਂ ਨਹੀਂ ਕੁੱਖ ਤੋਂ ਵੇਖੋ ਉਹ ਕੁੱਖ ਕਿੰਨੀ ਮਹਾਨ ਜਿਥੋਂ ਰਾਜੇ ਮਹਾਰਾਜੇ ਤੇ ਯੋਧੇ ਪੈਦਾ ਹੁੰਦੇ ਆ ਗੁਰੂ ਨਾਨਕ ਪਾਸ਼ਾ ਦੇ ਬਚਨਾਂ ਨਾਲ ਸੋ ਕਿਉ ਮੰਦਾ ਆਖੀਂ ਜਿਤ ਜੰਮੇ ਰਾਜਾ ਤੋਂ ਮਾਤਾ ਪਿਆਰ ਕੌਰ ਦੀ ਘੋਖ ਜਿੱਥੋਂ ਸਾਡਾ ਮਹਾਨ ਸ਼ਹੀਦ ਪੈਦਾ ਹੋਇਆ ਤਾਂ ਅਸੀਂ ਆਪਣਾ ਕੌਮੀ ਫਰਜ਼ ਸਮਝ ਗਏ ਆ ਤੇ ਆਪਣੇ ਪਰਿਵਾਰਾਂ ਦੇ ਕੋਲ ਜਾਏਗੇ ਉਹਨਾਂ ਨੂੰ ਮਿਲੀਏ ਤੇ ਮਾਤਾ ਜੀ ਦਾ ਅਸੀਰਵਾਦ ਲੈਣ ਇੱਥੇ ਆਏ ਸੀ ਮਾਤਾ ਜੀ ਨੇ ਸਾਨੂੰ ਬੜਾ ਨਿੱਘ ਦਿੱਤਾ ਬੜਾ ਪਿਆਰ ਦਿੱਤਾ ਬੜਾ ਸਨੇਹ ਦਿੱਤਾ ਨਾਲ ਹੀ ਭਾਈ ਸਦਵੰਤ ਸਿੰਘ ਜਣਾ ਦੇ ਜਿਹੜੇ ਵੀਰ ਜੀ ਹੈਗੇ ਆ ਭਾਈ ਸਰਵਣ ਸਿੰਘ ਦੀ ਭਾਈ ਗੁਰਨਾਮ ਸਿੰਘ ਦੀ ਭਾਈ ਬ੍ਰਿਯਾਂ ਸਿੰਘ ਨੇ ਆਉਣਾ ਵੀ ਬਹੁਤ ਹਨ ਮਾਨ ਬਖਸ਼ਿਆ ਬਾਕੀ ਵੀ ਇੱਥੇ ਵੀਰ ਸੱਜਣ ਆਏ। ਬਾਕੀ ਦੇਖੋ ਉਹ ਤੇ ਸਾਡੇ ਸਿੰਘ ਹੀ ਜਿਹੜੇ ਫਾਂਸੀਆਂ ਤੇ ਲੱਗ ਗਏ ਪਰ ਬਹੁਤ ਸਾਰੇ ਸਿੰਘ ਉਹ ਵੀ ਆ ਜਿਹੜੇ ਕੌਮ ਦੇ ਹੱਕਾਂ ਦੇ ਲਈ ਲੜੇ ਕਿਉਂਕਿ ਇਹ ਸਾਡੀ ਇੱਕ ਜੰਗ ਹੀ ਤੇ ਜੰਗ ਦੇ ਵਿੱਚ ਇਹ ਸਾਡੇ ਜਿਹੜੇ ਜੰਗੀ ਕੈਦੀ ਆ ਉਹ ਪਿਛਲੇ ਲੰਮੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਬੰਦਾ। ਉਹਨਾਂ ਨੇ ਆਪਣੀਆਂ ਸਜ਼ਾਵਾਂ ਵੀ ਪੂਰੀਆਂ ਕਰ ਲਈ ਔਰ ਕਿੰਨੀ ਹਰ ਹੰਨੀ ਖਾਲੀ ਗੱਲ ਆ ਵੀ ਦਿੱਲੀ ਦੇ ਵਿੱਚ ਕਿਸ਼ੋਰੀ ਲਾਲ ਚਟਕਈ ਨੂੰ ਸੱਤ ਫਾਂਸੀਆਂ ਦਾ ਹੁਕਮ ਹੋਇਆ ਔਰ ਬਾਅਦ ਵਿੱਚ ਉਹ ਹਰਕਤ ਉਮਰਕੈਤ ਤੋਂ ਬਾਅਦ ਉਹਨੂੰ ਕਈ ਵਾਰੀ ਆਪਣੀਆਂ ਜ਼ਮਾਨਤਾਂ ਵੀ ਮਿਲੀਆਂ ਪਰ ਦੂਜੇ ਪਾਸੇ ਜਿਹੜੇ ਸਾਡੇ ਬੰਦੀ ਸਿੰਘ ਆ ਉਹ ਭਾਵੇਂ ਭਾਈ ਜਗਤਾਰ ਸਿੰਘ ਹਵਾਰਾ ਜੀ ਹੋਣ ਭਾਈ ਅਜਗਤਾਰ ਸਿੰਘ ਜੀ ਤਾਰਾ ਜੀ ਹੋਣ ਭਾਈ ਪਰਮਜੀਤ ਸਿੰਘ ਜੀ ਭੋਰਾ ਜੀ ਆ ਭਾਈ ਬਲਵੰਤ ਸਿੰਘ ਜੀ ਰਾਜਵਾਨਾ ਸਾਹਿਬ ਹੋਣਾ ਜਾਂ ਫਿਰ ਹੋਰ ਜਿੰਨੇ ਵੀ ਸਾਡੇ ਹੋਰ ਬੰਦੀ ਸਿੰਘ ਜਿਹੜੇ ਦਾ ਵਕਤ ਵਕਤ ਜੇਲ੍ਹਾਂ ਦੇ ਵਿੱਚ ਕੈਦ ਆ ਉਹਨਾਂ ਦੇ ਕੋਈ ਪਰਿਵਾਰ ਦੇ ਵਿੱਚ ਕੋਈ ਘਟਨਾ ਕਰਮ ਵੀ ਵਾਪਰਦੇ ਇੱਕ ਘੰਟਾ ਜਾਂ ਦੋ ਘੰਟੇ ਲਈ ਛੱਡਿਆ ਜਾਂਦਾ ਤੇ ਇੱਥੇ ਹੀ ਆ ਜਿਹੜਾ ਸਾਹ ਦਾ ਜਿਹਨੂੰ ਕੋਰਟ ਨੇ ਠੱਪਾ ਲਾਇਆ ਵੀ ਇਹ ਬੰਦਾ ਜਿਹੜਾ ਇਹਨੇ ਆ ਕ੍ਰਾਈਮ ਕੀਤੇ ਆ ਉਹ ਉਹਨੂੰ ਹਰ ਮਹੀਨੇ ਬਾਅਦ ਨਾ ਮਤਲਬ ਰੱਖਿਆ ਹੈ ਕਿ ਤੁਸੀਂ ਜਾ ਕੇ ਛੁੱਟੀਆਂ ਕੱਟੋ ਆਨੰਦ ਲਓ ਉਹ ਸਰਕਾਰਾਂ ਦਾ ਇੱਕ ਦੋਰਾ ਕਿਰਦਾਰ ਜਰੂਰ ਹੈਗਾ ਤੋਂ ਅੱਜ ਜਦੋਂ ਆਪਾਂ ਇੱਕ ਕੌਮੀ ਪਰਿਵਾਰ ਚ ਆਏ ਆ ਤਾਂ ਇਹ ਤਾਂ ਸੁਭਾਵਕ ਆ ਵੀ ਬੰਦੀ ਸਿੰਘਾਂ ਦੀ ਗੱਲ ਤੇ ਜਰੂਰ ਹੋਊਗੀ ਬੰਦੀ ਸਿੰਘਾਂ ਦੇ ਮਸਲੇ ਤੇ ਫਿਰ ਆਪਾਂ ਇਹ ਵੀ ਜਾਣਦੇ ਆ ਕਿ ਅਸੀਂ ਪੁਰਾਣੇ ਬੰਦੀ ਸਿੰਘਾਂ ਦੀ ਗੱਲ ਵੀ ਕਰਦੇ ਹਾਂ ਕਿ ਅਗਲੇ ਹਾਂ ਇਹ ਵੀ ਦੱਸਿਆ ਵੀ ਤੁਸੀਂ ਪੁਰਾਣੀਆਂ ਦੀ ਗੱਲ ਕਰਦੇ ਹੋ ਅਸੀਂ ਤੁਹਾਨੂੰ ਨਵੇਂ ਵੀ ਕਰਾਂਗੇ ਇਸੇ ਤਰ੍ਹਾਂ ਹੀ ਐਨਐਸਐਲ ਆ ਕੇ ਭਾਈ ਅਮਰਤਪਾਲ ਸਿੰਘ ਹੋਣੀ ਉਹਨਾਂ ਦੇ ਸਾਥੀਆਂ ਨੂੰ ਕਿੱਥੋਂ ਤੱਕ ਅਗਲੀ ਅੰਝ ਭੇਜਦਾ ਇਹ ਕੌਮ ਇੱਕ ਮੁੱਠ ਹੋ ਗਈ ਇਹ ਜੋ ਕੁਝ ਵੀ ਸਾਡੇ ਨਾਲ ਵਾਪਰਿਆ ਨਾ ਵਾਪਰੇ ਬਾਕੀ ਸਰਕਾਰ ਨੂੰ ਵੀ ਇਹ ਚੇਤੇ ਰੱਖਣਾ ਚਾਹੀਦਾ ਗੁਰੂ ਪਾਸ਼ਾ ਨੇ ਨਾ ਬਾਣੀ ਟੱਕਿਆ ਵਾ ਕੋਹ ਹਰ ਸਮਾਨੀ ਰਾਜ ਇਹ ਭੂਪਤ ਸਭ ਦੇ ਵਿਚਾਰ ਕੇ ਝੂਠੇ ਕਰ ਤਦਵਾਜਾ ਰਾਜ ਰੱਬ ਦਾ ਹੀ ਰਹਿਣਾ ਬੰਦਿਆਂ ਦੇ ਰਾਜ ਅੱਜ ਹੈਗੇ ਕੱਲ ਨਹੀਂ ਹੋਣੇ ਇਹ ਜਿਹੜੇ ਸ਼ਹੀਦ ਪਰਿਵਾਰ ਹਨ ਇਹ ਸਾਡਾ ਮਤਲਬ ਇੱਕ ਮਾਰਗਦਰਸ਼ਨ ਵੀ ਕਰਦੇ ਆ ਇਹ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਦੱਸਦੇ ਆ ਭਾਈ ਜਦੋਂ ਕੌਮ ਦੇ ਹੱਟਾਂ ਦੀ ਗੱਲ ਹੁੰਦੀ ਆ ਤੇ ਕੌਮ ਤੇ ਪੰਥ ਤੋਂ ਪਰੇ ਕੁਝ ਨਹੀਂ ਹੁੰਦਾ ਬੜਾ ਮਾਣ ਤਾਂ ਇਸ ਪਰਿਵਾਰ ਨੇ ਦਿੱਤਾ ਬਾਕੀ ਮਾਤਾ ਜੀ ਦਾ ਹੀ ਅਸ਼ੀਰਵਾਦ ਇੱਥੇ ਲੈਣਾ ਹੈ ਆ ਕਿ ਮਾਤਾ ਜੀ ਅਸ਼ੀਰਵਾਦ ਦੇਣ ਤਾਂ ਕਿ ਕੌਮੀ ਜ਼ਦਬੇ ਦੇ ਨਾਲ ਜਿਹੜੇ ਅਗਲੇ ਕਾਰਜ ਦਾ ਸਾਰੇ ਆਪਾਂ ਨਿਭਾ ਸਕੀਏ ਸਾਰੇ ਵੀਰਾਂ ਦਾ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਬੇਨਤੀ ਆ ਕਿ ਇਨਵਾਰਤਨ ਆਪਣਾ ਸ਼ੀਰ ਭਾਈ ਸਤਵੰਦ ਸਿੰਘ ਬਣਾਂਦੀ ਸ਼ੀਰ ਦੀ ਯਾਦਗਾਰ ਨਗਰ ਦੇ ਵਿੱਚ ਬਣ ਰਹੀ ਆ ਕਿੰਨਾ ਹੀ ਸਿੰਘਾਂ ਸੀ ਭਾਈ ਸੋਦਲ ਸਿੰਘ ਭਾਈ ਕੇ ਸਿੰਘ ਭਾਈ ਗੰਦ ਸਿੰਘ ਕਿੰਨਾ ਹੀ ਸਿੰਘਾਂ ਦੀ ਜਿਹੜੀ ਸ਼ੀਰ ਦੀ ਯਾਦਗਾਰ ਇਥੇ ਨਗਰ ਦੇ ਵਿੱਚ ਪਹਿਲਾਂ ਵੀ ਬਣੀ ਹੁਣ ਅੱਗੇ ਵੀ ਬਣ ਰਹੀ ਦੇਖੋ ਮਸਲਾ ਇਹ ਨਹੀਂ ਆ ਵੀ ਇਹ ਯਾਦਗਾਰਾਂ ਕੋਈ ਨਾ ਪੱਥਰ ਨਹੀਂ ਲੱਗਾ ਹੋਇਆ ਇਹ ਯਾਦਗਾਰਾਂ ਸਾਨੂੰ ਦੱਸ ਦਿਆਂ ਵਾ ਇਹ ਕੌਮ ਆਪਣੇ ਸ਼ਹੀਦਾਂ ਨੂੰ ਨਹੀਂ ਭੁੱਲਦੀ ਆ ਤੇ ਬਾਕੀ ਆਹੀਂ ਜਿਹੜੇ ਹੁਣ ਕੌਮ ਦੇ ਵਾਰਸ ਵਾਂ ਜਦੋਂ ਵੀ ਆਪਾਂ ਇਹ ਇਨਾਂ ਇਲਾਕਿਆਂ 'ਚ ਆਉਨੇ ਆਂ ਕਿ ਆਪਣੇ ਸ਼ਹੀਦਾਂ ਨੂੰ ਸਿਜਦਾ ਜ਼ਰੂਰ ਕਰਕੇ ਜਾਈਏ ਕਿਸੇ ਨੇ ਆਖਿਆ ਨਾ ਕਿ ਸ਼ਹੀਦਗੀ ਤੋਂ ਮੌਤ ਹੈ ਉਹ ਕੌਮ ਦੀ ਖਿਆਤ ਹੈ ਹਯਾਤ ਤੋਂ ਹਯਾਤ ਹੈ ਉਹ ਮੌਤ ਵੀ ਹਯਾਤ ਹੈ ਅਮਰਤਾ ਸ਼ਹੀਦੀ ਤੇ ਉਹ ਕੌਮ ਨੂੰ ਜ਼ਿੰਦਗੀ ਦਿੰਦੀ ਆ ਤੁਸੀਂ ਗਾਨੂ ਚੱਤੇ ਰੱਖਣਾ ਕਿ ਤੇਂਹਾਂ ਚ ਰੱਖਣਾ ਸਾਡਾ ਸਭਨਾ ਦਾ ਫਰਜ਼ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ